ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਭਾਰਤੀ ਸੰਸਕ੍ਰਿਤੀ ਦੇ ਵਿੱਚ ਗਊ ਮਾਤਾ ਦਾ ਹਮੇਸ਼ਾ ਤੋਂ ਹੀ ਆਦਰਨੀਯ ਸਥਾਨ ਰਿਹਾ ਹੈ। ਹਮੇਸ਼ਾ ਤੋਂ ਹੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਜਿਹੜੇ ਲੋਕ ਨੇ ਸਮਾਜ ਦੇ ਵਿੱਚ ਉਹਨਾਂ ਨੂੰ ਪੂਜਦੇ ਨੇ। ਤਾਂ ਗਊ ਮਾਤਾ ਜਿੱਥੇ ਇੱਕ ਪਾਸੇ ਪੂਜਨਯੋਗ ਹੈ, ਦੂਜੇ ਪਾਸੇ ਉਹਨਾਂ ਦਾ ਅਨਾਦਰ ਵੀ ਆਏ ਦਿਨ ਹੁੰਦਾ ਰਹਿੰਦਾ ਹੈ। ਕਦੀ ਗਊ ਮਾਤਾ ਦੀ ਤਸਕਰੀ ਹੁੰਦੀ ਹੋਈ ਦਿਖਾਈ ਦਿੰਦੀ ਹੈ ਤੇ ਕਦੀ ਉਹਨਾਂ ਦੀਆਂ ਡੈੱਡ ਬਾਡੀਜ਼ ਜਿਹੜੀਆਂ ਕੂੜੇ ਦੇ ਡੰਪਰਾਂ ਦੇ ਵਿੱਚ ਪਈਆਂ ਹੋਈਆਂ ਦਿਖਾਈ ਦਿੰਦੀਆਂ। ਸੋ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਪ੍ਰਵਕਤਾ ਚੰਦਰਕਾਂਤ ਚੱਢਾ ਜੀ, ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਇੱਕ ਬੀਤੇ ਕੁਝ ਮਹੀਨਿਆਂ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ 4 ਤੋਂ 5 ਘਟਨਾਵਾਂ ਜਿਹੜੀਆਂ ਕਿ ਨਾ ਸਹਿਣਯੋਗ। ਪਹਿਲਾਂ ਤਾਂ ਵੱਖ-ਵੱਖ ਸਥਾਨਾਂ ਦੇ ਵਿੱਚ ਗਊ ਮਾਤਾ ਦੇ ਕੱਟੇ ਹੋਏ ਅੰਗ ਮਿਲਣਾ ਔਰ ਹਾਲ ਹੀ ਦੇ 2 ਦਿਨ ਦੇ ਦਰਮਿਆਨ ਪਹਿਲਾਂ ਟਿੱਬਾ ਥਾਣਾ ਦੇ ਅਧੀਨ ਪੈਂਦੇ ਟਿੱਬਾ ਕੂੜੇ ਦੇ ਡੰਪ ਦੇ ਵਿੱਚ ਕਰੀਬ ਅੱਧੇ ਦਰਜਨ ਤੋਂ ਵੱਧ ਜਿਹੜੇ ਗਊ ਵੰਸ਼ਾਂ ਦੇ ਸ਼ਵ ਬਰਾਮਦ ਹੋਏ, ਜਿਸ ਤੋਂ ਬਾਅਦ ਉੱਥੇ ਦੇਖਣ ਨੂੰ ਮਿਲਿਆ ਕਿ ਜਿਹੜਾ ਜਾਨਵਰ ਨੇ ਉਹ ਉੱਥੇ ਗਊ ਵੰਸ਼ਾਂ ਦੇ ਜਿਹੜੇ ਸ਼ਵ ਨੇ ਉਹਨਾਂ ਨੂੰ ਨੋਚ-ਨੋਚ ਕੇ ਖਾ ਰਹੇ ਆ। ਜਦੋਂ ਸਨਾਤਨ ਧਰਮ ਪ੍ਰੇਮੀਆਂ ਨੂੰ ਅਪਰੋਚ ਕੀਤਾ ਗਿਆ ਕੁਝ ਉੱਥੇ ਦੇ ਸਥਾਨਕ ਲੋਕਾਂ ਵੱਲੋਂ, ਤਾਂ ਸਮੇਂ ਰਹਿੰਦੇ ਸਾਰੇ ਹੀ ਵੀਰ ਉੱਥੇ ਯੋਧੇ ਸਾਡੇ ਜਿਹੜੇ ਸਨਾਤਨ ਧਰਮ ਨੂੰ ਪਿਆਰ ਕਰਨ ਵਾਲੇ, ਗਊ ਮਾਤਾ ਨੂੰ ਸਤਿਕਾਰ ਦੇਣ ਵਾਲੇ ਉੱਥੇ ਪਹੁੰਚੇ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਤਾਲਮੇਲ ਕੀਤਾ ਔਰ ਮੌਕੇ ਤੇ ਮੁਕੱਦਮਾ ਜਿਹੜਾ ਉਹ ਥਾਣਾ ਟਿੱਬਾ ਥਾਣਾ ਦੀ ਪੁਲਿਸ ਵੱਲੋਂ ਦਰਜ ਕੀਤਾ ਗਿਆ। ਹਲੇ ਇਸ ਮਾਮਲੇ ਦੇ ਅੰਦਰ ਮੈਨੂੰ ਲੱਗਦਾ 24 ਘੰਟੇ ਨਹੀਂ ਹੋਏ ਪਰਚਾ ਦਰਜ ਹੋਏ। 24 ਘੰਟੇ ਦੇ ਦਰਮਿਆਨ ਤਾਜਪੁਰ ਰੋਡ, ਜਿੱਥੇ ਡੈਰੀ ਕੰਪਲੈਕਸ ਹੈ, ਜਿੱਥੇ ਡੈਰੀਆਂ ਨੇ ਤਾਜਪੁਰ ਰੋਡ, ਉੱਥੇ ਦੇ ਕੂੜੇ ਦੇ ਡੰਪ ਦੇ ਵਿੱਚ ਕਰੀਬ 2 ਦਰਜਨ ਦੇ ਕਰੀਬ ਉੱਥੇ ਗਊ ਵੰਸ਼ਾਂ ਦੇ ਜਿਹੜੇ ਸ਼ਵ ਹੈ, ਬਛੜਿਆਂ ਦੇ ਸ਼ਵ ਉੱਥੇ ਬਰਾਮਦ ਹੋਏ, ਜਿਸ ਤੋਂ ਬਾਅਦ ਮੈਂ ਸਮਝਦਾ ਪ੍ਰਸ਼ਾਸਨ ਦੇ ਅੰਦਰ ਵੀ ਆਨਨ ਫਾਨਨ ਦੇਖਣ ਨੂੰ ਮਿਲਿਆ ਔਰ ਪੂਰੇ ਪੰਜਾਬ ਦੇ ਵਿੱਚੋਂ ਸਨਾਤਨ ਧਰਮ ਪ੍ਰੇਮੀਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਆਕਰੋਸ਼ ਜਿਹੜਾ ਪੂਰੇ ਪੰਜਾਬ 'ਚ ਮਿਲਿਆ। ਇਸ ਤਮਾਮ ਆਕਰੋਸ਼ ਨੂੰ ਦੇਖਦਿਆਂ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਕੱਲ੍ਹ ਮਿਤੀ 13 ਮਾਰਚ 2024 ਦਿਨ ਬੁੱਧਵਾਰ ਨੂੰ ਲੁਧਿਆਣੇ ਦੇ ਵਿੱਚ ਇੱਕ ਰੋਸ ਮਾਰਚ ਉਲੀਕਿਆ ਗਿਆ, ਜਿਹੜਾ ਕਿ ਪਾਰਟੀ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਅਗਵਾਈ 'ਚ ਕੱਢਿਆ ਜਾਣਾ ਸੀ, ਜਿਹਦੇ 'ਚ ਪੂਰੇ ਪੰਜਾਬ ਤੋਂ ਸ਼ਿਵ ਸੈਨਿਕ ਕੱਲ੍ਹ ਲੁਧਿਆਣੇ ਕੂਚ ਕਰ ਰਹੇ ਸੀ। ਲੇਕਿਨ ਅੱਜ ਪ੍ਰਸ਼ਾਸਨ ਵੱਲੋਂ ਸਾਨੂੰ ਕਾਲ ਮਿਲਿਆ, ਸਾਡੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਕੁਲਦੀਪ ਚਾਹਲ ਸਾਹਿਬ ਵੱਲੋਂ ਇਹ ਸੁਨੇਹਾ ਮਿਲਿਆ ਔਰ ਐਡੀਸ਼ਨਲ ਡਿਪਟੀ ਪੁਲਿਸ ਕਮਿਸ਼ਨਰ ਲੁਧਿਆਣਾ ਰਮਨਦੀਪ ਭੁੱਲਰ ਸਾਹਿਬ ਵੱਲੋਂ ਆਪਣੇ ਆਫਿਸ 'ਚ ਬੁਲਾਇਆ ਗਿਆ, ਜਿਨ੍ਹਾਂ ਨੇ ਦੱਸਿਆ ਵੀ ਕੱਲ ਇਸ ਮਾਮਲੇ ਤੋਂ ਬਾਅਦ ਜਿਹੜਾ ਕੂੜੇ ਦੇ ਡੰਪ ਦੇ ਵਿੱਚ ਗਊ ਮਾਤਾ ਦੇ ਜਿਹੜੇ ਸ਼ਵ ਮਿਲੇ ਆ, ਇਹਦਾ ਸੰਗਿਆਨ ਪ੍ਰਸ਼ਾਸਨ ਨੇ ਲਿਆ, ਕਿਉਂਕਿ ਅਸੀਂ ਜਿਹੜਾ 3 ਦਿਨ ਪਹਿਲਾਂ ਇਸ ਗੱਲ ਦਾ ਐਲਾਨ ਕੀਤਾ ਸੀ ਕਿ 13 ਮਾਰਚ ਨੂੰ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਜਾਣਾ ਹੈ। ਉਸ ਤੋਂ ਸੰਗਿਆਨ ਲੈਂਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਾਡੇ ਲੁਧਿਆਣੇ ਦੇ ਡੀਸੀ ਮੈਡਮ ਵੱਲੋਂ ਇਸ ਗੱਲ ਨੂੰ ਯਕੀਨੀ ਬਣਾਇਆ ਗਿਆ ਕਿ ਜਿਹੜਾ ਪੰਜਾਬ ਦੇ ਅੰਦਰ ਲਗਾਤਾਰ ਸਨਾਤਨ ਧਰਮ ਦੀ ਬੇਅਦਬੀ ਹੋ ਰਹੀ ਹੈ ਜਾਂ ਗਊ ਮਾਤਾ ਦੀ ਤਸਕਰੀ ਕੀਤੀ ਜਾ ਰਹੀ ਹੈ ਜਾਂ ਜਿੱਦਾਂ ਹੁਣ ਇਹ ਸ਼ਵ ਬਰਾਮਦ ਹੋਏ ਆ, ਇਹਦੇ ਵਾਸਤੇ ਕੋਈ ਠੋਸ ਜਿਹੜਾ ਕਾਨੂੰਨ ਬਣਾਇਆ ਜਾਏਗਾ। ਉੱਥੇ ਹੀ ਇਹ ਭਗਵੰਤ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਦੇ ਨਾਮ ਅੱਜ ਇੱਕ ਜਿਹੜਾ ਮੰਗ ਪੱਤਰ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੇ ਨਾਲ ਦਿੱਲੀ ਦੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਹੜੇ ਆ ਅਰਵਿੰਦ ਕੇਜਰੀਵਾਲ ਜੀ, ਉਹ ਲੁਧਿਆਣੇ ਪਹੁੰਚੇ ਆ ਤੇ ਉਹਨਾਂ ਦੇ ਜਿਹੜੇ ਮੁੱਖ ਸਿਕਿਉਰਿਟੀ ਜਿਹੜੇ ਅੱਜ ਅਫਸਰ ਨੇ ਰਮਨਦੀਪ ਭੁੱਲਰ ਸਾਹਿਬ, ਉਹਨਾਂ ਨੇ ਅੱਜ ਜਿਹੜਾ ਮੰਗ ਪੱਤਰ ਰਿਸੀਵ ਕੀਤਾ ਔਰ ਇਸ ਗੱਲ ਨੂੰ ਆਸ਼ਵਾਸਨ ਦਿੱਤਾ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਸੀਐਮ ਦਰਬਾਰ ਤੱਕ ਪਹੁੰਚਣਗੀਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਨੂੰ ਯਕੀਨੀ ਕੀਤਾ ਜਾਏਗਾ ਕਿ ਇੱਦਾਂ ਦੀ ਘਟਨਾ ਜਿਹੜੀ ਦੁਬਾਰਾ ਨਾ ਵਾਪਰੇ। ਲੇਕਿਨ ਜਿਹੜਾ ਸ਼ਿਵ ਸੈਨਾ ਵੱਲੋਂ ਅਸੀਂ 13 ਮਾਰਚ ਦਾ ਰੋਸ ਮਾਰਚ ਉਲੀਕਿਆ ਸੀ, ਉਹਨੂੰ ਅਗਲੀ ਜਾਣਕਾਰੀ ਤੱਕ ਹੁਣ ਅਸੀਂ ਅਗਲੀ ਜਿਹੜੀ ਨੀਤੀ ਤੈਅ ਕਰਾਂਗੇ। ਇੱਕ ਵਾਰ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਗਿਆ, ਅਗਲੇ ਐਲਾਨ ਤੱਕ ਉਹਨੂੰ ਕੈਂਸਲ ਕਰ ਦਿੱਤਾ ਗਿਆ। ਜੋ ਵੀ ਹੁਣ ਪ੍ਰਸ਼ਾਸਨ ਦੇ ਉੱਤੇ ਗੱਲ ਆ ਵੀ ਅਸੀਂ ਮੰਗ ਪੱਤਰ ਦੇਤਾ, ਆਪ ਦੀ ਜਿਹੜੀ ਹੈ ਦਰਦ ਆ ਜਿਹੜਾ ਉਹ ਪ੍ਰਸ਼ਾਸਨ ਦੇ ਅੱਗੇ ਵਿਅਕਤ ਕਰ ਚੁੱਕੇ।
ਕੀ ਲੱਗਦਾ ਹੈ ਕਿ ਆਏ ਦਿਨ ਜਿਹੜੇ ਗਊਆਂ, ਕਦੀ ਗਊਆਂ ਦੀ ਤਸਕਰੀ ਹੁੰਦੀ ਹੈ, ਕਦੀ ਉਹਨਾਂ ਦੀ ਡੈੱਡ ਬੋਡੀਜ਼ ਮਿਲਦੀ ਹੈ, ਕੀ ਲੱਗਦਾ ਹੈ ਵਜ੍ਹਾ ਕੀ ਹੈ?
ਦੇਖੋ, ਸਭ ਤੋਂ ਵੱਡੀ ਵਜ੍ਹਾ ਤਾਂ ਇਹਦੇ ਵਿੱਚ ਇਹ ਹੈ ਵੀ ਜਿਹੜੇ ਸਾਡੀ ਸਮਝ 'ਚ ਇਹ ਆਉਂਦਾ ਵੀ ਜਿਹੜੇ ਡੈਰੀ ਕੰਪਲੈਕਸ ਵਾਲੇ ਆ, ਜਿਹੜੇ ਪਸ਼ੂ ਪਾਲਣ ਕਰਤਾ ਨੇ, ਇਹਨਾਂ ਨੂੰ ਗਊ ਮਾਤਾ ਦਾ ਉੱਥੇ ਪਾਲਣ ਕਰਨ ਦਾ ਕੋਈ ਇਹਨਾਂ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਬਿਲਕੁਲ ਛੱਡ ਦੇਣਾ ਚਾਹੀਦਾ, ਕਿਉਂਕਿ ਜਦ ਤੱਕ ਤਾਂ ਗਊ ਇਹਨਾਂ ਨੂੰ ਦੁੱਧ ਦਿੰਦੀ ਹੈ, ਤਦ ਤੱਕ ਤਾਂ ਇਹ ਮਾਂ ਦਾ ਦਰਜਾ ਦਿੰਦੇ ਆ। ਲੇਕਿਨ ਜਦੋਂ ਉਹੀ ਗਊ ਜਾਂ ਗਊ ਵੰਸ਼ ਜਿਹੜਾ ਫੱਡਰ ਹੋ ਜਾਂਦਾ, ਦੁੱਧ ਦੇਣਾ ਬੰਦ ਕਰ ਜਾਂਦਾ, ਤਾਂ ਉਹਨੂੰ ਇਹ ਆਪਦੀਆਂ ਡੈਰੀਆਂ ਚੋਂ ਬਾਹਰ ਕੱਢ ਦਿੰਦੇ। ਹਾਲਾਂਕਿ ਇਸ ਗੱਲ ਦੇ ਲਈ ਬੜੇ ਸਮੇਂ ਪਹਿਲਾਂ ਟੋਕਨ ਵੀ ਲਗਾਏ ਗਏ ਸੀ, ਚਿੱਪਾਂ ਵੀ ਲਗਾਈਆਂ ਗਈਆਂ ਸਨ, ਲੇਕਿਨ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਕੋਈ ਵੀ ਜ਼ਮੀਨੀ ਪੱਧਰ ਦੇ ਉੱਤੇ ਉਸ ਗੱਲ ਨੂੰ ਯਕੀਨੀ ਨਹੀਂ ਕੀਤਾ ਗਿਆ ਵੀ ਕਿਹੜਾ ਡੈਰੀ ਕੰਪਲੈਕਸ ਵਾਲਾ ਇਹ ਪਸ਼ੂ ਛੱਡਦਾ ਹੈ, ਤਾਂ ਕਿ ਉੱਤੇ ਕਾਰਵਾਈ ਕੀਤੀ ਜਾਏ। ਦੂਸਰਾ, ਜਦੋਂ ਕੋਈ ਬਿਮਾਰ ਹੋ ਕੇ ਜਦੋਂ ਗਊ ਮਾਂ ਮ੍ਰਿਤ ਹੋ ਜਾਂਦੀ ਹੈ, ਗਊ ਵੰਸ਼ ਜਦੋਂ ਮ੍ਰਿਤਕ ਹੋ ਜਾਂਦਾ, ਤਾਂ ਉਹਦੇ ਸ਼ਵਾਂ ਨੂੰ ਹੱਡਾ ਰੋੜੀ ਲਿਜਾਣ ਦੀ ਬਜਾਏ, ਦਾਹ ਸੰਸਕਾਰ ਕਰਵਾਉਣ ਦੀ ਬਜਾਏ ਕੂੜੇ ਦੇ ਡੰਪਾਂ 'ਚ ਸਿੱਟਿਆ ਜਾ ਰਿਹਾ, ਜਿਹੜਾ ਮੈਂ ਸਮਝਦਾ ਜਿੱਥੇ ਇੱਕ ਪਾਸੇ ਤਾਂ ਸਨਾਤਨ ਧਰਮ ਦੇ ਪ੍ਰੇਮੀਆਂ ਨੂੰ, ਉਹਨਾਂ ਦੀ ਭਾਵਨਾਵਾਂ ਨੂੰ ਖਿਲਵਾੜ ਕਰਨਾ ਹੈ, ਦੂਜੇ ਪਾਸੇ ਇੱਕ ਮੈਂ ਸਮਝਦਾ ਮਾਹੌਲ ਖਰਾਬ ਕਰਨ ਵਾਲੀ ਬੜੀ ਵੱਡੀ ਸਾਜ਼ਿਸ਼ ਹੈ। ਜਦੋਂ ਉਹੀ ਜਿੱਦਾਂ ਤੁਸੀਂ ਕਿਹਾ ਕਿ ਉਹੀ ਗਊ ਮਾਤਾ ਨੂੰ ਅਸੀਂ ਗਊਸ਼ਾਲਾ 'ਚ ਜਾ ਕੇ ਪੂਜਦੇ ਹਾਂ ਤੇ ਉਹੀ ਗਊ ਵੰਸ਼ਾਂ ਦਾ ਅਸੀਂ ਕੂੜੇ ਦੇ ਡੰਪਾਂ 'ਚ ਜਦੋਂ ਡੈੱਡ ਬੋਡੀਜ਼ ਦੇਖਾਂਗੇ ਤਾਂ ਸਾਡੀਆਂ ਕਿਤੇ ਨਾ ਕਿਤੇ ਭਾਵਨਾਵਾਂ ਆਹਤ ਹੁੰਦੀਆਂ। ਇਹ ਪੰਜਾਬ ਦੇ ਅੰਦਰ ਬਹੁਤ ਵੱਡਾ ਚਿੰਗਾਰੀ ਲਾਉਣ ਦਾ, ਪੰਜਾਬ 'ਚ ਬਹੁਤ ਵੱਡੀ ਅੱਗ ਲਾਉਣ ਦੀ ਸਾਜ਼ਿਸ਼ ਹੈ, ਜਿਹਨੂੰ ਰੋਕਣ ਵਾਸਤੇ ਅਸੀਂ ਇਹ ਕੱਲ੍ਹ ਦਾ ਰੋਸ ਮਾਰਚ ਰੱਖਿਆ ਸੀ। ਲੇਕਿਨ ਪ੍ਰਸ਼ਾਸਨ ਨੇ ਸਾਨੂੰ ਦੱਸਿਆ ਕਿ ਇਹ ਤਮਾਮ ਗੱਲਾਂ ਨੂੰ ਲੈ ਕੇ ਜਿਹੜੀ ਜਗ੍ਹਾ ਵੀ ਡਿਸਾਈਡ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਹੱਡਾ ਰੋੜੀ ਸੀਗੀ, ਉਹਨੂੰ ਬੰਦ ਕਰਕੇ ਇਹਨਾਂ ਨੇ ਹੰਬੜਾ ਰੋਡ ਤੇ ਬੱਗਾ ਕਲਾਂ ਪਿੰਡ ਆ ਜਿਹੜਾ, ਉੱਥੇ ਜਿਹੜਾ ਸਲਾਟਰ ਹਾਊਸ ਖੋਲ੍ਹਿਆ। ਲੇਕਿਨ ਜਦੋਂ ਉੱਥੇ ਦੇ ਪਿੰਡ ਵਾਲਿਆਂ ਦਾ, ਉੱਥੇ ਸਥਾਨਕ ਲੋਕਾਂ ਦਾ ਵਿਰੋਧ ਹੋਇਆ ਕਿ ਇੱਥੇ ਬਿਮਾਰੀ ਫੈਲਣ ਦਾ ਖਤਰਾ ਹੈ, ਤੇ ਪ੍ਰਸ਼ਾਸਨ ਨੇ ਉਹਨਾਂ ਦੇ ਅੱਗੇ ਹਾਰ ਸਿਰ ਝੁਕਾਉਂਦੇ ਹੋਏ ਉਹ ਸਲਾਟਰ ਹਾਊਸ ਬੰਦ ਕਰਤਾ। ਲੇਕਿਨ ਹੁਣ ਫਿਰ ਜਿਹੜਾ ਡੀਸੀ ਲੁਧਿਆਣਾ ਮੈਡਮ ਨੇ, ਸਾਕਸ਼ੀ ਸਾਹਨੀ ਜੀ, ਉਹਨਾਂ ਨੇ ਇਸ ਗੱਲ ਨੂੰ ਯਕੀਨ ਬਣਾਇਆ ਕਿ ਜਲਦੀ ਜਗ੍ਹਾ ਜਿਹੜੀ ਹੈ ਉਹ ਡਿਸਾਈਡ ਕੀਤੀ ਜਾ ਰਹੀ ਹੈ। ਉਸ ਦੇ ਨਾਲ ਨਾਲ ਅੱਜ ਦੇ ਇਸ ਮੰਗ ਪੱਤਰ 'ਚ ਭਗਵੰਤ ਮਾਨ ਜੀ ਤੋਂ ਮੰਗ ਕੀਤੀ ਗਈ ਹੈ ਕਿ ਜਿੱਦਾਂ ਪੰਜਾਬ ਦੇ ਵਿੱਚ ਇਸ ਨਵੀਂ ਸਰਕਾਰ ਚੁਣੀ ਜਾਣ ਤੋਂ ਬਾਅਦ ਪੰਚਾਇਤੀ ਜ਼ਮੀਨਾਂ ਦਾ 250 ਕਿੱਲਾ ਜਿਹੜਾ ਸਰਕਾਰ ਨੇ ਖਾਲੀ ਕਰਵਾ ਕੇ ਸਰਕਾਰ ਦੇ ਅਧੀਨ ਲਿਆ, ਇਸੇ ਤਰੀਕੇ ਨਾਲ ਗਊਚਰ ਭੂਮੀ ਜਿਹੜੀ 9000 ਕਿੱਲੇ ਦੇ ਕਰੀਬ ਹੈ, ਉਹਨੂੰ ਵੀ ਖਾਲੀ ਕਰਾ ਕੇ ਗਊ ਮਾਤਾ ਦੇ ਉੱਧਾਰ ਦੇ ਲਈ ਲਗਾਇਆ ਜਾਵੇ। ਉਹ ਜਿਹੜੇ ਅਵਾਰਾ ਪਸ਼ੂ ਨੇ, ਉਹਨਾਂ ਦੇ ਰੱਖ ਰਖਾਵ ਲਈ ਦੇਖੋ ਕਰੋੜਾਂ ਅਰਬਾਂ ਰੁਪਈਆ ਗਊ ਸੈਸ ਦੇ ਰੂਪ 'ਚ ਸਰਕਾਰ ਵਸੂਲ ਰਹੀ ਹੈ, ਉਹਨਾਂ ਦੇ ਰੱਖ ਰਖਾਵ ਦੀ ਜ਼ਿੰਮੇਵਾਰੀ ਸਰਕਾਰ ਚੁੱਕੇ, ਕਿਉਂਕਿ ਗਊਸ਼ਾਲਾਵਾਂ ਤਾਂ ਸੇਵਾ ਕਰ ਰਹੀਆਂ, ਲੇਕਿਨ ਰੋਜ਼ਾਨਾ ਜਿਹੜੇ ਪਸ਼ੂ ਪਾਲਣ ਵਾਲੇ ਨੇ, ਡੈਰੀਆਂ ਵਾਲੇ ਆ ਜਾਂ ਜਿਹੜੇ ਜ਼ਿਮੀਂਦਾਰ ਨੇ, ਉਹ ਲਗਾਤਾਰ ਇਸ ਤਰੀਕੇ ਨਾਲ ਪਸ਼ੂ ਨੂੰ ਜਦੋਂ ਦੁੱਧ ਦੇਣਾ ਬੰਦ ਕਰ ਜਾਂਦਾ, ਉਹਨੂੰ ਅਵਾਰਾ ਪਸ਼ੂ ਬਣਾ ਕੇ ਸੜਕਾਂ 'ਤੇ ਛੱਡ ਦਿੰਦਾ, ਜਿਹੜਾ ਲੋਕਾਂ ਦੇ ਵਾਸਤੇ ਵੀ ਪਰੇਸ਼ਾਨੀ ਹੈ ਔਰ ਉੱਥੇ ਹੀ ਲੋਕਾਂ ਦੀਆਂ ਭਾਵਨਾਵਾਂ ਨਾਲ ਵੀ ਖਿਲਵਾੜ ਹੁੰਦਾ।
ਚੱਢਾ ਸਾਹਿਬ, ਹੁਣੇ ਤੁਸੀਂ ਕਿਹਾ ਕਿ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਪਾੜ ਪਾਉਣ ਵਾਲੀ ਗੱਲ ਕੀਤੀ ਜਾਂਦੀ ਹੈ, ਇਹ ਜਾਣਬੁੱਝ ਕੇ ਮਤਲਬ ਕੀਤਾ ਜਾਂਦਾ ਕਈ ਸ਼ਰਾਰਤੀ ਅਨਸਰਾਂ ਵੱਲੋਂ। ਤੁਹਾਨੂੰ ਕੀ ਲੱਗਦਾ ਹੈ, ਇਹ ਕੌਣ ਕਰਦਾ ਹੈ?
ਇਹਦੇ ਪਿੱਛੇ ਦੇਖੋ ਜੀ, ਮੈਂ ਦੱਸਦਾ ਰਿਹਾ, ਜਾਂ ਤਾਂ ਪਸ਼ੂ ਪਾਲਣ ਕਰਤਾ ਨੇ ਜਿਹੜੇ ਡੈਰੀ ਕੰਪਲੈਕਸ ਵਾਲੇ ਆ, ਜ਼ਿਮੀਂਦਾਰ ਨੇ, ਜਿਹੜੇ ਪਹਿਲਾਂ ਤਾਂ ਪਸ਼ੂ ਨੂੰ ਪਾਲਦੇ ਜਦ ਤੱਕ ਉਹ ਦੁੱਧ ਦਿੰਦਾ। ਤੇ ਮੈਂ ਸਮਝਦਾ ਇਹੋ ਜਿਹੇ ਲੋਕਾਂ ਨੂੰ ਲਾਹਨਤ ਹੈ ਕਿ ਜਿਹੜੇ ਪਹਿਲਾਂ ਤਾਂ ਮਾਂ ਦਾ ਦਰਜਾ ਦਿੰਦੇ ਆ, ਪਹਿਲਾਂ ਤਾਂ ਗਊ ਨੂੰ ਮਾਂ ਦਾ ਦਰਜਾ ਦਿੰਦੇ ਜਿਹੜੇ ਦੁੱਧ ਦਿੰਦੀ ਹੈ। ਇਹਨਾਂ ਲੋਕਾਂ ਨੂੰ ਆਪਦੇ ਤੇ ਗੱਲ ਲੈਣੀ ਚਾਹੀਦੀ ਹੈ ਵੀ ਜੇ ਤੁਹਾਡੀ ਆਪਦੀ ਮਦਰ ਵੀ, ਆਪਦੀ ਮਾਂ ਵੀ ਤੁਹਾਡੀ ਕੱਲ੍ਹ ਨੂੰ ਮ੍ਰਿਤ ਹੋ ਜਾਵੇ ਤੇ ਤੁਸੀਂ ਉਹਨੂੰ ਵੀ ਕੂੜੇ ਡੰਪ 'ਚ ਸਿੱਟ ਕੇ ਆਉਂਗੇ? ਜਿਹੜੀ ਤੁਹਾਨੂੰ ਤੁਹਾਡਾ ਘਰ ਪਾਲ ਰਹੀ ਹੈ, ਤੁਹਾਨੂੰ ਰੋਜ਼ਗਾਰ ਦੇ ਰਹੀ ਹੈ, ਤੁਹਾਡਾ ਘਰ ਦਾ ਪੂਰਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ ਆਪਦਾ ਦੁੱਧ ਦੇ ਕੇ, ਤੇ ਤੁਸੀਂ ਬਾਅਦ 'ਚ ਉਹਨੂੰ ਕੂੜੇ ਡੰਪ ਸਿੱਟ ਰਹੇ ਹੋ। ਲੋਕਾਂ ਵਾਸਤੇ ਵੀ ਬੜੀ ਇੱਕ ਮੈਂ ਸਮਝਦਾ ਲਾਹਨਤ ਵਾਲੀ ਗੱਲ ਹੈ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀ ਜਿਨ੍ਹਾਂ ਦੇ ਕੰਨਾਂ ਤੇ ਪਤਾ ਨਹੀਂ ਕਿਉਂ, ਕਿਹੜੇ ਦਬਾਅ ਦੇ ਕਾਰਨ ਜਾਂ ਸਰਕਾਰ ਨੂੰ ਕਿਹੜਾ ਐਸਾ ਇਹਨਾਂ ਦਾ ਜਿਹੜਾ ਡੈਰੀ ਕੰਪਲੈਕਸ ਨਾਲ ਸਾਂਠ-ਗਾਂਠ ਹੈ ਜਾਂ ਕਿਹੜੇ ਐਸੇ ਸੰਰਕਸ਼ਕ ਨੇ ਜਿਹੜਾ ਇਹਨਾਂ ਨੂੰ ਕੋਈ ਪੈਸਾ ਚੜ੍ਹ ਜਾਂਦਾ, ਜਿਹੜਾ ਉਹਨਾਂ ਤੇ ਕਾਰਵਾਈ ਨਹੀਂ ਕਰਦੇ। ਇੱਕ ਤੇ ਕਾਰਵਾਈ ਦੇਖੋ, ਹੁਣ ਜਿਹੜਾ ਪਰਸੋਂ ਮਾਮਲੇ ਟਿੱਬੇ ਥਾਣੇ ਦੇ ਅਧੀਨ ਹੋਇਆ, ਉਹਦੇ ਵਿੱਚ ਕਾਰਪੋਰੇਸ਼ਨ ਦਾ ਟਰੱਕ ਜਿਹੜਾ ਉਹ ਉੱਥੇ ਜਾ ਕੇ ਸਿੱਟ ਰਿਹਾ ਸ਼ਵ ਜਿਹੜੇ ਆ, ਤੇ ਉਹ ਡਰਾਈਵਰ ਦੀ ਪਛਾਣ ਕਰਕੇ ਅਗਿਆਤ ਤੇ ਪਰਚਾ ਦਰਜ ਕੀਤਾ ਕਿ ਵੀਡੀਓ ਸਾਹਮਣੇ ਹੈ, ਉਸ ਦੇ ਪਰਚਾ ਕੀਤਾ ਜਾਵੇ। ਜਿਹੜਾ ਉਹਦੀ ਸੁਪਰਵਿਜ਼ਨ ਕਰਨ ਵਾਲਾ ਨਿਗਮ ਦਾ ਕੋਈ ਵੀ ਵੱਡੇ ਤੋਂ ਵੱਡਾ ਅਧਿਕਾਰੀ ਹੈ, ਉਹਦੇ ਤੇ ਮੁਕੱਦਮਾ ਦਰਜ ਕੀਤਾ ਜਾਵੇ, ਤਾਂ ਇਹ ਚੀਜ਼ਾਂ ਰੁਕਣਗੀਆਂ।
ਕੀ ਲੱਗਦਾ ਕਿ ਜਿਵੇਂ ਇੰਨੇ ਸੰਗਠਨ ਨੇ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਹੀ ਬਹੁਤ ਨੇ, ਬਾਕੀ ਪੂਰੇ ਪੰਜਾਬ 'ਚ ਤਾਂ ਬਹੁਤ ਵੱਡੀ ਗੱਲ ਹੈ, ਗਿਣਤੀ ਹੈ। ਕੀ ਲੱਗਦਾ ਸਾਰੇ ਸੰਗਠਨਾਂ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਹ ਜਿਹੜੀ ਗਊਆਂ ਦੀ ਜਿਹੜੀ ਤਸਕਰੀ ਹੁੰਦੀ ਹੈ ਜਾਂ ਉਹਨਾਂ ਦੀ ਡੈੱਡ ਬੋਡੀਜ਼ ਮਿਲਦੀਆਂ ਆਏ ਦਿਨ, ਰੋਕਿਆ ਜਾ ਸਕਦਾ ਹੈ? ਪਰ ਇਹ ਕਿਤੇ ਨਾ ਕਿਤੇ ਸਨਾਤਨ ਪ੍ਰੇਮੀ ਇਕੱਠੇ ਨਹੀਂ ਹੋ ਪਾ ਰਹੇ।
ਨਹੀਂ ਨਹੀਂ, ਸਾਰੇ ਇਕੱਠੇ ਨੇ ਜੀ।
ਇਸ ਇਸ਼ੂ ਨੂੰ ਲੈ ਕੇ ਸਾਰੇ ਸੰਗਠਨਾਂ ਵੱਲੋਂ ਵਿਰੋਧ ਦਰਜ ਕਰਾਇਆ ਗਿਆ। ਕੱਲ ਵੀ ਅਖਿਲ ਭਾਰਤੀ ਸਨਾਤਨ ਰਕਸ਼ਕ ਅਖਾੜੇ ਵੱਲੋਂ ਡੀਸੀ ਮੈਡਮ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਔਰ ਸਾਰਿਆਂ ਦੀ ਮੋਰਲ ਡਿਊਟੀ ਹੈ। ਜਿੱਦਾਂ ਅਸੀਂ ਅੱਜ ਦੱਸ ਰਹੇ ਹਾਂ ਵੀ ਅਸੀਂ ਅੱਜ ਰੋਸ ਮਾਰਚ ਕੱਢਣਾ ਸੀ, ਹਾਲਾਂਕਿ ਇਸ ਰੋਸ ਮਾਰਚ ਨੂੰ ਸਥਗਿਤ ਕਰ ਦਿੱਤਾ ਗਿਆ ਕੱਲ, ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਬੁਲਾ ਲਿਆ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਲੁਧਿਆਣੇ ਨੇ ਤੇ ਉਹਨਾਂ ਤੱਕ ਇਹ ਜਿਹੜਾ ਮੰਗ ਪੱਤਰ ਪਹੁੰਚਾਉਣ ਦੀ ਸਾਨੂੰ ਆਸ਼ਵਾਸਨ ਮਿਲਿਆ।
ਮਤਲਬ ਸਪੋਰਟ ਮਿਲ ਰਿਹਾ ਬਾਕੀ ਸੰਗਠਨਾਂ ਦਾ ਵੀ ਤੁਹਾਨੂੰ?
ਬਿਲਕੁਲ ਮਿਲ ਰਿਹਾ ਜੀ। ਗੁਰਦਾਸਪੁਰ ਦੇ ਵਿੱਚ ਵੀ ਸਾਡੀ ਟੀਮ ਵੱਲੋਂ ਉੱਥੇ ਦੀਨਾਨਗਰ ਵਿੱਚ ਵੀ ਐਜੀਟੇਸ਼ਨ ਕੀਤਾ ਗਿਆ ਸੜਕਾਂ ਦੇ ਉਤਰ ਕੇ। ਪੂਰੇ ਪੰਜਾਬ ਦੇ ਅੰਦਰ ਇਸ ਗੱਲ ਨੂੰ ਲੈ ਕੇ ਰੋਸ ਵਿਅਕਤ ਕੀਤਾ ਜਾ ਰਿਹਾ ਹੈ। ਐਸੀ ਕੋਈ ਗੱਲ ਨਹੀਂ ਹੈ ਵੀ ਇਕੱਠੇ ਵਾਲੀ ਗੱਲ ਨਹੀਂ, ਸਾਰੇ ਆਪਾਂ ਇਕਜੁੱਟ ਹਾਂ ਇਹੋ ਜਿਹੇ ਮਸਲੇ ਦੇ ਵਿੱਚ ਔਰ ਇਹਦਾ ਕੰਕਰੀਟ ਜਿਹੜਾ ਸੋਲੂਸ਼ਨ ਕਢਾਉਣ ਦੇ ਲਈ ਜਿਹੜਾ ਵੀ ਸਾਨੂੰ ਸਟੈਪ ਚੁੱਕਣਾ ਪਿਆ ਔਰ ਅਸੀਂ ਇਹ ਟਾਲਿਆ ਵਾ ਸਿਰਫ। ਹਾਲ ਦੀ ਘੜੀ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਕੇ ਸਥਗਿਤ ਕੀਤਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾਵਾਂ ਦੁਬਾਰਾ ਹੁੰਦੀਆਂ ਜਾਂ ਇਹਨਾਂ ਦਾ ਹੱਲ ਪੱਕੇ ਤੌਰ ਤੇ ਨਹੀਂ ਹੁੰਦਾ, ਤਾਂ ਦੁਬਾਰਾ ਵੀ ਸ਼ਿਵ ਸੈਨਾ ਮੈਦਾਨ 'ਚ ਉਤਰੇਗੀ, ਸੜਕਾਂ 'ਤੇ ਉਤਰ ਕੇ ਫਿਰ ਜਿਹੜਾ ਆਪਣਾ ਅੰਦੋਲਨ ਆ ਉਹਨੂੰ ਤੇਜ਼ ਰੂਪ ਦੇ ਵਿੱਚ ਕਰਾਂਗੇ ਆਪਾਂ।
ਸਰ, ਤੁਸੀਂ ਕਿਵੇਂ ਦੇਖਦੇ ਹੋ ਇਸ ਜਿਹੜਾ ਮੰਗ ਪੱਤਰ ਜਿਹੜਾ ਦਿੱਤਾ ਹੈ? ਕਿਉਂ ਆਏ ਦਿਨ ਇਹ ਜਿਹੜੇ ਗਊਆਂ ਦੇ ਨਾਲ ਇਦਾਂ ਦੀ ਛੇੜਛਾੜ ਹੁੰਦੀ ਹੈ, ਉਹਨਾਂ ਦੀ ਬਾਡੀਜ਼ ਦੇ ਨਾਲ, ਡੈੱਡ ਬਾਡੀਜ਼ ਦੇ ਨਾਲ ਛੇੜਛਾੜ ਹੁੰਦੀ, ਕਿਉਂ ਇਦਾਂ?
ਇਹ ਕਈ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ ਕਿ ਸਨਾਤਨ ਧਰਮ ਨੂੰ ਬਹੁਤ ਹਲਕੇ 'ਚ ਲਿਆ ਜਾ ਰਿਹਾ ਹੈ। ਕਦੀ ਮੰਦਰਾਂ ਦੇ ਵਿੱਚ ਮੂਰਤੀਆਂ ਨਾਲ ਤੋੜ-ਫੋੜ, ਕਦੀ ਗਊਵੰਸ਼ ਨਾਲ ਉਹਨਾਂ ਦੀ ਹੱਤਿਆ ਤੇ ਉਹਨਾਂ ਦੇ ਜਿਹੜੇ ਸ਼ਵ ਨੇ ਰੁਲਦ-ਖੁਲਦ ਕਰ ਦੇਣੇ। ਮਤਲਬ ਇਹ ਚੀਜ਼ਾਂ ਨਾ ਬੜੇ ਹਲਕੇ 'ਚ ਲੈ ਕੇ ਲੋਕਾਂ ਨੇ ਨਾ ਸਨਾਤਨ ਧਰਮ ਨੂੰ ਬਹੁਤ ਹਲਕੇ 'ਚ ਲੈ ਲਿਆ। ਤੇ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਪ੍ਰਤੀ ਕਿ ਸਨਾਤਨ ਧਰਮ ਨੂੰ ਇੰਨੇ ਕਮਜ਼ੋਰ ਹੀ ਨਾ ਲਓ। ਦੇਖੋ, ਧਰਮ ਸਾਰੇ ਮੰਨਦੇ ਆ, ਸਾਰਿਆਂ ਦਾ ਸਤਿਕਾਰ ਕਰਦੇ ਆ, ਪਰ ਜੋ ਸਨਾਤਨ ਧਰਮ ਨੂੰ ਹਰ ਬੰਦਾ ਹਲਕੇ 'ਚ ਲੈ ਲੈਂਦਾ, ਇਹੀ ਅਗਰ ਕਿਸੇ ਹੋਰ ਧਰਮ ਦੇ ਨਾਲ ਛੇੜਛਾੜ ਕੀਤੀ ਹੋਵੇ ਤੇ ਕਿਵੇਂ ਉਸ ਧਰਮ ਦੇ ਜਿਹੜੇ ਮੰਨਣ ਵਾਲੇ ਨੇ ਉਹ ਸੜਕਾਂ ਤੇ ਉਤਰ ਆਉਂਦੇ ਨੇ। ਉਹ ਉਸੇ ਟਾਈਮ ਆ ਕੇ ਆਪਣੀ ਜਿਹੜੀਆਂ ਮੰਗਾਂ ਨੇ, ਜਿਵੇਂ ਮਰਜ਼ੀ ਧੱਕੇ ਨਾਲ, ਲੜਾਈ ਝਗੜਾ, ਜਿਵੇਂ ਮਰਜ਼ੀ ਆਪਣੀ ਮੰਗਾਂ ਪੂਰੀਆਂ ਕਰਾਉਂਦੇ। ਸਾਡਾ ਜਿਹੜਾ ਸਮਾਜ ਹੈਗਾ, ਸਾਡਾ ਸਮਾਜ ਜਿਹੜਾ ਹੈ ਨਾ ਥੋੜਾ ਕਮਜ਼ੋਰ ਜਿਹਾ ਨਜ਼ਰ ਆਉਂਦਾ। ਜਿੱਦਾਂ ਸਾਡੇ ਮੰਦਰਾਂ ਦੇ ਵਿੱਚ ਤੋੜ-ਫੋੜ ਹੁੰਦੀ ਹੈ ਜਾਂ ਗਊ ਹੱਤਿਆਵਾਂ ਹੁੰਦੀਆਂ ਨੇ, ਅਗਰ ਅਸੀਂ ਲੋਕ ਦੂਸਰੀ ਜਿਵੇਂ ਜਥੇਬੰਦੀਆਂ ਅਗਰ ਉੱਦਾਂ ਦਾ ਅਸੀਂ ਬਿਹੇਵ ਕਰਨਾ ਚਾਲੂ ਕਰ ਦਈਏ ਤਾਂ ਮੈਨੂੰ ਲੱਗਦਾ ਹੈ ਕਿ ਇਹ ਦੁਬਾਰਾ ਸਨਾਤਨ ਧਰਮ ਦੇ ਨਾਲ ਕੋਈ ਛੇੜਖਾਨੀ ਦੁਬਾਰਾ ਨਹੀਂ ਹੋਏਗੀ, ਨਾ ਹੀ ਮੰਦਰਾਂ ਦੇ ਵਿੱਚ ਕੋਈ ਤੋੜ-ਫੋੜ ਹੋਏਗੀ, ਨਾ ਹੀ ਕੋਈ ਗਊ ਹੱਤਿਆ ਕੋਈ ਅੱਗੇ ਕਰੇਗਾ।
ਕੀ ਲੱਗਦਾ ਹੈ ਕਿ ਅੱਗੇ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੀ ਟੀਮ ਵੱਲੋਂ ਇਹ ਉਪਰਾਲਾ ਅੱਗੇ ਦੀ ਅੱਗੇ ਜਿਹੜਾ ਇਹਨੂੰ ਕਿਸੇ ਸਿਰੇ ਤੱਕ ਪਹੁੰਚਾਇਆ ਜਾਏਗਾ?
ਬਿਲਕੁਲ ਪਹੁੰਚਾਇਆ ਜਾਏਗਾ ਜੀ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਇਹ ਜਿਹੜੀ ਇਹ ਜੀਵ ਹੱਤਿਆ, ਇਹ ਜਿਹੜੀ ਇਹ ਗਊ ਹੱਤਿਆਵਾਂ ਹੋ ਰਹੀਆਂ ਨੇ, ਇਹਦਾ ਡਟ ਕੇ ਵਿਰੋਧ ਕਰੇਗੀ ਤੇ ਦੂਸਰਾ ਪ੍ਰਸ਼ਾਸਨ ਦੇ ਨਾਲ ਸਹਿਮਤ ਹੋ ਕੇ ਇਹਦਾ ਵੱਧ ਤੋਂ ਵੱਧ ਇਹਦੇ ਤੇ ਕੰਟਰੋਲ ਕਰਾਉਣ ਦੀ ਕੋਸ਼ਿਸ਼ ਕਰੇਗੀ।
ਸੋ ਗਊ ਹੱਤਿਆਵਾਂ ਨੂੰ ਰੋਕਣ ਦੇ ਲਈ ਇੱਕ ਮੰਗ ਪੱਤਰ ਜਿਹੜਾ ਪ੍ਰਸ਼ਾਸਨ ਨੂੰ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੀ ਟੀਮ ਵੱਲੋਂ ਦਿੱਤਾ ਗਿਆ ਸੀ। ਸੋ ਫਿਲਹਾਲ ਦੀ ਘੜੀ ਇਹ ਜਿਹੜਾ ਮੰਗ ਪੱਤਰ ਤਾਂ ਦਿੱਤਾ ਗਿਆ ਹੈ, ਪਰ ਉਹਨਾਂ ਦਾ ਜਿਹੜਾ ਰੋਸ ਮਾਰਚ ਨਿਕਲਣਾ ਸੀ ਉਹ ਸਥਗਿਤ ਕਰ ਦਿੱਤਾ ਗਿਆ ਹੈ। ਸੋ ਹੁਣ ਅੱਗੋਂ ਇਹਨਾਂ ਦੀ ਕੀ ਅਪਡੇਟ ਹੈ, ਨਾਲ ਦੀ ਨਾਲ ਪੂਰਾ ਅਪਡੇਟ ਦਿੰਦੇ ਰਹਿਣਗੇ। ਸੋ ਪੁਲਿਸ ਪ੍ਰਸ਼ਾਸਨ ਤੋਂ ਰਮਨਦੀਪ ਸਿੰਘ ਭੁੱਲਰ ਜੀ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸ਼ਿਵ ਸੈਨਾ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਗਊ ਤਸਕਰੀਆਂ ਜਿਹੜੀਆਂ ਹੋ ਰਹੀਆਂ, ਗਊਆਂ ਦੇ ਸ਼ਵ ਜਿਹੜੇ ਆਏ ਦਿਨ ਮਿਲਦੇ ਰਹਿੰਦੇ, ਉਹਨਾਂ ਦੇ ਬਾਬਤ ਉਹਨਾਂ ਨੇ ਮੰਗ ਪੱਤਰ ਦੇਣਾ ਸੀ। ਕੀ ਕਹਿਣਾ ਚਾਹੁੰਦੇ ਹੋ?
ਮੰਗ ਪੱਤਰ ਦਿੱਤਾ ਜੀ, ਸ਼ਿਵ ਸੈਨਾ ਜਥੇਬੰਦੀ ਊਧਵ ਬਾਲ ਠਾਕਰੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਤੇ ਚੰਦਰਕਾਂਤ ਚੱਢਾ ਜੀ ਆਏ ਨੇ ਮੇਰੇ ਕੋਲ, ਸਮੇਤ ਆਪਣੇ ਇਹਨਾਂ ਦੇ ਜਿਹੜੇ ਸਾਥੀ ਨੇ, ਸਮਰਥਕ ਨੇ, ਤੇ ਉਹਨਾਂ ਨੇ ਆ ਕੇ ਦੱਸਿਆ ਵੀ ਇਹਦੇ ਵਿੱਚ ਜਿਹੜਾ ਪਿਛਲੇ ਸਮੇਂ ਦੇ ਵਿੱਚ ਕੋਈ ਗੌਵੰਸ਼ ਤੇ ਸ਼ਵਾਂ ਦੇ ਜਿਹੜੇ ਟੁਕੜੇ ਜਿਹੜੇ ਮਿਲੇ ਹੈਗੇ ਆ ਡੰਪਾਂ ਦੇ ਵਿੱਚੋਂ, ਵੀ ਉਹਦੇ ਤੇ ਜਿਹੜੀ ਉਚਿਤ ਕਾਰਵਾਈ ਕੀਤੀ ਜਾਵੇ, ਵੀ ਜਿਹੜੀ ਹਿੰਦੂ ਧਰਮ ਦੀਆਂ, ਸਮਾਜ ਦੀਆਂ ਭਾਵਨਾਵਾਂ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ। ਸੋ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ। ਸੀਪੀ ਸਾਹਿਬ ਦੇ ਧਿਆਨ 'ਚ ਹੈਗਾ ਮੈਟਰ ਤੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਵਿਚਾਰਿਆ ਜਾ ਰਿਹਾ ਤੇ ਟੀਮਾਂ ਲੱਗੀਆਂ ਹੋਈਆਂ ਡਿਪਿਊਟਡ ਨੇ, ਸਾਰਾ ਕੁਝ ਵਧੀਆ ਤਰੀਕੇ ਨਾਲ ਕੀਤਾ ਜਾਏਗਾ ਇਹਨੂੰ।
ਆਏ ਦਿਨ ਇਦਾਂ ਦੇ ਗਊਆਂ ਦੇ ਸ਼ਵ ਮਿਲ ਰਹੇ ਹੈ, ਕਿ ਕਿਤੇ ਨਾ ਕਿਤੇ ਲੱਗਦਾ ਕਿਤੇ ਨਾ ਕਿਤੇ ਕੁਤਾਹੀ ਹੋ ਰਹੀ ਹੈ?
ਹਜੇ ਜਿੰਨੀ ਦੇਰ ਤੱਕ ਜੀ ਮਸਲਾ ਜ਼ੇਰੇ ਤਫਤੀਸ਼, ਜ਼ੇਰੇ ਪੜਤਾਲ ਹੈਗਾ ਤੇ ਇਹਦੇ ਵਿੱਚ ਕੋਈ ਨਾ ਕੋਈ ਲੌਜੀਕਲ ਕਨਕਲੂਜਨ ਤੇ ਲਿਆਂਦਾ ਜਾਏਗਾ ਮੈਟਰ ਨੂੰ।
ਮਤਲਬ ਅਸੀਂ ਉਮੀਦ ਕਰ ਸਕਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਕੋਈ ਨਾ ਕੋਈ ਹੱਲ ਨਿਕਲੇ?
ਡੈਫੀਨੇਟਲੀ ਜੀ, ਡੈਫੀਨੇਟਲੀ ਹੱਲ ਨਿਕਲੇਗਾ ਜੀ, ਬਿਲਕੁਲ ਹੱਲ ਨਿਕਲੇਗਾ।